ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ। ਜੇਕਰ ਗੱਲ ਕਰੀਏ ਤਾਂ ਜੋ ਉਹਨਾਂ ਨੂੰ ਵਿਜੀਲੈਂਸ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਸੀ ਇੱਕ ਮਹੀਨਾ ਪਹਿਲਾਂ, ਜਿੱਥੇ ਉਹਨਾਂ ਉੱਤੇ ਨਸ਼ਾ ਤਸਕਰੀ ਅਤੇ ਜੋ ਹੈ ਆਮਦਨ ਤੋਂ ਵੱਧ ਜਾਇਦਾਦ ਦੇ ਜੋ ਵੱਡੇ ਦੋਸ਼ ਲੱਗੇ ਸੀ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਲੋਕਾਂ ਨੂੰ ਨਹੀਂ ਬਖਸ਼ਿਆ ਜਾਏਗਾ ਜੋ ਪੰਜਾਬ ਦੇ ਵਿੱਚ ਨਸ਼ਾ ਵੇਚਦੇ ਨੇ, ਜਾਂ ਕਹਿ ਲਈਏ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਸ਼ਾ ਲੈ ਕੇ ਆਂਦਾ, ਜਿਨ੍ਹਾਂ ਨੇ ਰੰਗ ਬਰੰਗੀਆਂ ਮਾਵਾਂ ਧੀਆਂ ਦੀਆਂ ਚੁੰਨੀਆਂ ਨੂੰ ਚਿੱਟਾ ਕਰ ਦਿੱਤਾ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਉਹਨਾਂ ਲੋਕਾਂ ਨੂੰ ਨਹੀਂ ਬਖਸ਼ਿਆ ਜਾਏਗਾ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨਜ਼ਰ ਆਣਗੇ ਜਿਨ੍ਹਾਂ ਨੇ ਭ੍ਰਿਸ਼ਟਾਚਾਰੀ ਕੀਤੀ, ਜਿਨ੍ਹਾਂ ਨੇ ਗੈਰ ਕਾਨੂੰਨੀ ਢੰਗ ਨਾਲ ਪੈਸੇ ਕਮਾਏ। ਜਿਹਦੇ ਚੱਲਦਿਆਂ ਹੀ ਵਿਜੀਲੈਂਸ ਵੱਲੋਂ ਜੋ ਹੈ ਵੱਡਾ ਵੱਡੇ ਤਰੀਕੇ ਨਾਲ ਗ੍ਰਿਫਤਾਰੀ ਕੀਤੀ ਗਈ ਬਿਕਰਮ ਸਿੰਘ ਮਜੀਠੀਆ ਦੀ। ਲੇਕਿਨ ਬਿਕਰਮ ਸਿੰਘ ਮਜੀਠੀਆ ਜਦੋਂ ਦੇ ਵੀ ਨਾਭਾ ਜੇਲ੍ਹ ਦੇ ਵਿੱਚ ਨੇ, ਉਹਨਾਂ ਵੱਲੋਂ ਪਟੀਸ਼ਨ ਪਾਈ ਜਾ ਰਹੀ ਸੀ ਕਿ ਮੈਂ ਜੋ ਹੈ ਇੱਕ ਪਾਰਟੀ ਦੇ ਵਿੱਚ ਮੰਤਰੀ ਰਹਿ ਚੁੱਕਾ ਹਾਂ, ਮੈਨੂੰ ਔਰੰਜ ਸ਼੍ਰੇਣੀ ਦਿੱਤੀ ਜਾਈ ਦਿੱਤੀ ਜਾਣੀ ਚਾਹੀਦੀ ਹੈ। ਲੇਕਿਨ ਉਸ ਔਰੰਜ ਸ਼੍ਰੇਣੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਇੱਕ ਵੱਖਰੀ ਬੈਰਕ ਵੀ ਮਿਲਣੀ ਚਾਹੀਦੀ ਹੈ। ਲੇਕਿਨ ਦੂਸਰੇ ਪਾਸੇ ਹੀ ਅਦਾਲਤ ਵੱਲੋਂ ਇਹ ਗੱਲ ਨਿਕਲ ਕੇ ਆਈ ਕਿ ਬੈਰਕ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੀ ਸਰਕਾਰ ਜਦੋਂ ਚੱਲ ਰਹੀ ਹੁੰਦੀ ਹੈ ਸੱਤਾ ਦੇ ਵਿੱਚ। ਤੁਸੀਂ ਹੁਣ ਕਿਸੇ ਵੀ ਨਾ ਹੀ ਸੱਤਾ ਦੇ ਪਾਰਟੀ ਦੇ ਕੋਈ ਵਿਧਾਇਕ ਹੋ, ਨਾ ਹੀ ਕੋਈ ਮੰਤਰੀ ਹੋ, ਲੇਕਿਨ ਤੁਹਾਨੂੰ ਬੈਰਕ ਨਹੀਂ ਦਿੱਤੀ ਜਾਵੇਗੀ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਇਹ ਬਿਆਨ ਲਗਾਤਾਰ ਹੀ ਨਿਕਲ ਕੇ ਆਇਆ ਕਿ ਹੁਣ ਜੋ ਹੈ ਬਿਕਰਮ ਸਿੰਘ ਮਜੀਠੀਆ ਨੂੰ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਉਹਨਾਂ ਉੱਤੇ ਤੋਹਮਤਾਂ ਲਗਾਈਆਂ ਜਾ ਰਹੀਆਂ ਨੇ ਕਿ ਤੈਨੂੰ ਹੁਣ ਜੋ ਜੇਲ੍ਹ ਦੇ ਵਿੱਚ ਆਮ ਜੋ ਹੈ ਕੈਦੀਆਂ ਤਰ੍ਹਾਂ ਹੀ ਸਜ਼ਾ ਭੁਗਤਣੀ ਪਵੇਗੀ। ਦੂਸਰੇ ਪਾਸੇ ਜੋ ਪਟੀਸ਼ਨ ਪਾਈ ਗਈ ਸੀ ਬਿਕਰਮ ਸਿੰਘ ਮਜੀਠੀਆ ਵੱਲੋਂ ਤੇ ਉਹਨਾਂ ਦੇ ਵਕੀਲ ਵੱਲੋਂ ਕਿ ਜੋ ਹੈ ਇਹਨਾਂ ਦੀ ਬੈਰਕ ਬਦਲ ਦਿੱਤੀ ਜਾਵੇ, ਕਿਉਂਕਿ ਬੈਰਕ ਦੇ ਵਿੱਚ ਜੋ ਹੋਰ ਵੀ ਕੈਦੀ ਰਹਿ ਰਹੇ ਨੇ ਜਿਨ੍ਹਾਂ ਉੱਤੇ ਵੱਡੇ ਜੋ ਹੈ ਮਾਮਲੇ ਦਰਜ ਨੇ ਕਤਲਾਂ ਦੇ, ਲੇਕਿਨ ਇਹ ਬੈਰਕ ਨਹੀਂ ਬਦਲੀ ਗਈ। ਲੇਕਿਨ ਅੱਜ ਉਹਦੀ ਸੁਣਵਾਈ ਹੋਣੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਕਿ ਬੈਰਕ ਬਦਲਣ ਦੀ ਪਟੀਸ਼ਨ ਜਿੱਥੇ ਬਿਕਰਮ ਸਿੰਘ ਮਜੀਠੀਆ ਵੱਲੋਂ ਪਾਈ ਗਈ ਸੀ, ਤਾਂ ਉਹਨਾਂ ਨੇ ਵਿਧਾਇਕ ਸਾਬਕਾ ਮੰਤਰੀ ਰਹਿ ਚੁੱਕੇ ਹਨ ਇਸ ਜੇਲ੍ਹ ਵਿੱਚ, ਮੈਨੂਅਲ ਅਨੁਸਾਰ ਉਹਨਾਂ ਨੇ ਔਰੰਜ ਕੈਟਾਗਰੀ ਦੀਆਂ ਵੀ ਵਿਸ਼ੇਸ਼ ਸਹੂਲਤਾਂ ਮੰਗੀਆਂ, ਪਰ ਉਹਨਾਂ ਨੂੰ ਕੈਦੀਆਂ ਵਾਂਗੂ ਰੱਖਿਆ ਜਾਣਾ ਚਾਹੀਦਾ ਹੈ। ਏਡੀਜੀ ਨੇ ਜੇਲ੍ਹ ਵਿੱਚ ਪਟੀਸ਼ਨ ਤੇ ਅੱਜ ਅਦਾਲਤ ਵਿੱਚ ਆਪਣਾ ਜਵਾਬ ਦਾਇਰ ਕਰਨਗੇ, ਜਿਸ ਲਈ ਪਿਛਲੀ ਸੁਣਵਾਈ ਵਿੱਚ ਉਹਨਾਂ ਨੂੰ ਦੋ ਦਿਨ ਦਾ ਸਮਾਂ ਦਿੱਤਾ ਗਿਆ ਸੀ। ਜ਼ਮਾਨਤ ਪਟੀਸ਼ਨ ਤੇ ਅੱਜ ਸੁਣਵਾਈ ਹੋਏਗੀ। ਇਸ ਸੰਬੰਧੀ ਅਦਾਲਤ ਪੰਜਾਬ ਸਰਕਾਰ ਤੋਂ ਸਰਕਾਰ, ਪੰਜਾਬ ਸਰਕਾਰ ਮੀਡੀਆ ਵਿੱਚ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਸਰਕਾਰ ਉਹਦੇ ਵਕੀਲ ਪਿੱਛੇ ਹਟ ਜਾਂਦੇ ਹਨ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਜੋ ਹੈ ਉਹਨਾਂ ਉੱਤੇ ਉਹਨਾਂ ਨੂੰ ਜੋ ਪਟੀਸ਼ਨ ਅੱਜ ਸੁਣਵਾਈ ਹੋਵੇਗੀ, ਜਿਸ ਸੰਬੰਧੀ ਅਦਾਲਤ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਤੇ ਸਰਕਾਰ ਇਸ ਮਾਮਲੇ ਉੱਤੇ ਪੱਖ ਪੇਸ਼ ਕਰੇਗੀ। ਮਜੀਠੀਆ ਦੇ ਉਹਨਾਂ ਵਕੀਲਾਂ ਨੂੰ ਅੱਜ ਸੁਣਵਾਈ ਦੀਆਂ ਵੱਡੀਆਂ ਦੋ ਉਮੀਦਾਂ ਨੇ, ਜਦੋਂ ਕਿ ਵਿਜੀਲੈਂਸ ਆਪਣੇ ਪੱਖ ਨੂੰ ਮਜ਼ਬੂਤ ਕਰਨ ਲਈ ਤਿਆਰ ਹੈ। ਧੰਨਵਾਦ।